ਰਾਜ ਸਭਾ ਦਾ ਮੈਂਬਰ ਸੀ ਉਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਕਿ ਸ਼ਾਰਟੇਜ ਆਫ ਆਕਸੀਜਨ ਹੈ ਬਹੁਤ ਸਾਰੇ ਲੋਕਾਂ ਦੀ ਤੁਹਾਨੂੰ ਪਤਾ ਡੈਥਸ ਹੋਈਆਂ ਬੋਇਲਡ ਵਾਈਡ ਆਪਣੇ ਏਰੀਆ ਚ ਹੀ ਹੋਇਆ ਤੇ ਮੈਂ ਐਜ਼ ਅ ਮੈਂਬਰ ਆਫ ਪਾਰਲੀਮੈਂਟ 1 ਕਰੋੜ ਤੇ 18 ਲੱਖ ਰੁਪਇਆ ਤੇ 70000 ਕੇ 40000 ਰੁਪਇਆ ਦਿੱਤਾ ਸੀ ਉਹਦੇ ਵਾਸਤੇ ਹੁਣ ਤੁਸੀਂ ਵੇਖੋ ਇਸ ਡਿਪਾਰਟਮੈਂਟ ਦੀ ਤੁਸੀਂ ਵੇਖੋ ਗੱਲ ਜਦੋਂ ਟੈਂਡਰ ਪਿਆ ਟੈਂਡਰ ਆਇਆ 1 ਕਰੋੜ 10 ਲੱਖ ਦਾ ਸੋ ਤਕਰੀਬਨ 9 ਲੱਖ ਰੁਪਇਆ ਮੇਰੇ ਪੈਸਿਆਂ ਚੋਂ ਜਾਂ ਗਵਰਨਮੈਂਟ ਆਫ ਇੰਡੀਆ ਦੇ ਪੈਸਿਆਂ ਚੋਂ ਬਚ ਗਿਆ ਜੀ ਬਟ ਸਭ ਤੋਂ ਵੱਡੀ ਚੀਜ਼ ਉਹਦੇ ਵਿੱਚ ਸਰ ਇਹ ਸੀ ਆਕਸੀਜਨ ਦਾ ਜਿਹੜਾ ਪਲਾਂਟ ਲੱਗਾ ਸੀ ਉਹਦੇ ਵਿੱਚ ਸਟੇਬਲਾਈਜ਼ਰ ਜ਼ਰੂਰੀ ਹੁੰਦਾ ਜਿਸ ਆਫਰੇਜ ਨੂੰ ਲੱਗਦਾ ਆਪਣੇ ਇਹ ਕੰਡੀਸ਼ਨਰ ਨੂੰ ਸਟੇਬਲਾਈਜ਼ਰ ਐਂਡ ਸਟੇਬਲਾਈਜ਼ਰ ਦੇ ਡਾਕਟਰ ਸਾਹਿਬ ਟੋਟਲ ਕੀਮਤ 5 ਲੱਖ ਰੁਪਇਆ ਸੀ ਜਿਹੜਾ 9 ਲੱਖ ਮੇਰੇ ਪੈਸਿਆਂ ਚੋਂ ਗਵਰਨਮੈਂਟ ਆਫ ਇੰਡੀਆ ਦੇ ਪੈਸਿਆਂ ਚੋਂ ਬਚਿਆ ਸੀ ਤੁਹਾਡਾ ਇੰਜੀਨੀਅਰਿੰਗ ਡਿਪਾਰਟਮੈਂਟ ਜਿਹੜਾ ਇਹ ਤੁਹਾਡਾ ਕੀਤਾ ਜਾਵੇ ਜੀ ਉਹਨਾਂ ਨੂੰ ਕਰ ਰਹੇ ਅੱਛਾ ਚਲੋ ਤੁਹਾਨੂੰ ਕਰ ਲੈਨੇ ਗੱਲ ਹੀ ਮੁੱਕ ਗਈ ਬੇਨਤੀ ਮੇਰੀ ਗੁਜ਼ਾਰਿਸ਼ ਹੈ ਸਰ 9 ਲੱਖ ਚੋਂ ਵੀ 5 ਲੱਖ ਰੁਪਏ ਦੇ ਸਟੇਬਲਾਈਜ਼ਰ ਤੇ ਲੱਗਦਾ ਤੇ ਉਹ ਚੱਲ ਜਾਣਾ ਸੀ ਪਲਾਨ ਅਨਫੋਰਚਨਟਲੀ ਵੀ ਵਰ ਇਨ ਦੀ ਲਾਸਟ ਸਟੇਜ ਇਲੈਕਸ਼ਨ ਫੇਰ ਸਰਕਾਰ ਤੁਹਾਡੀ ਆ ਗਈ ਆਪ ਦੀ ਗਵਰਨਮੈਂਟ ਆ ਗਈ ਜੀ ਹੁਣ ਰਿਸਪੌਂਸਿਬਿਲਟੀ ਉਹਨੂੰ ਚਲਾਉਣ ਦੀ ਪਲਾਂਟ ਨੂੰ ਤੇ ਤੁਹਾਡੀ ਹੈ ਜੀ ਇਹ ਤੇ ਆਨਗੋਇੰਗ ਪ੍ਰੋਸੈਸ ਹੈ ਕੋਈ ਮੇਰੀ ਜਦੀ ਜਾਇਦਾਦ ਤੇ ਚੀਜ਼ ਹੈ ਨਹੀਂ ਸੀ ਅਨਫੋਰਚਨਟਲੀ ਆ 4 ਸਾਲ ਤਕਰੀਬਨ 4 ਸਾਲ ਹੋ ਚੁੱਕੇ మే 21 ਦੇ ਵੇਸੇ ਪੈਸੇ ਦਿੱਤੇ ਨੇ ਹੋਇਆ ਕਿ ਸਰ ਉਸ ਤੋਂ ਬਾਅਦ ਅੰਦਰੋਂ ਮਸ਼ੀਨਰੀ ਬਹੁਤ ਸਾਰੀ ਇੱਦੀ ਚੋਰੀ ਹੋ ਗਈ ਜਦੋਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਮੈਂ ਪੁੱਛਿਆ ਕਿ ਮਸ਼ੀਨਰੀ ਚੋਰੀ ਹੋ ਗਈ ਜਿਸ ਬਖਸਿਤਵਾਸੇ ਪਲਾਂਟ ਲੱਗਾ ਸੀ ਉਹਦਾ ਕਾਰਨ ਕੀ ਹੋਇਆ ਉੱਥੋਂ ਮੈਨੂੰ ਜਵਾਬ ਆਇਆ ਕਿ ਜੀ ਚੌਂਕੀਦਾਰ ਸਾਡੇ ਕੋਲ ਹੈ ਨਹੀਂ ਸੀ ਉਸ ਹਸਪੀਟਲ ਦੇ ਵਿੱਚ ਜਿੱਥੇ ਇੰਨਾ ਸਾਫ਼ ਹੈ ਉੱਥੇ ਚੌਂਕੀਦਾਰ ਨਾ ਹੋਣ ਕਰ ਮਸ਼ੀਨਰੀ ਚੋਰੀ ਹੋ ਗਈ ਸੋ 2 ਸਵਾ ਕਰੋੜ ਰੁਪਿਆ ਗਵਰਨਮੈਂਟ ਦਾ ਗਵਰਨਮੈਂਟ ਆਫ ਇੰਡੀਆ ਦਾ ਜੇਰਾ ਲੋਕਾਂ ਦੀ ਬਿਹਤਰੀ ਵਾਸਤੇ ਸਰ ਪੈਂਟਪੈਕ ਦਾ ਤਾਂ ਫੇਰ ਨਹੀਂ ਪਤਾ ਕਦੋਂ ਆਜੇ ਵੀ ਹੈਵ ਟੂ ਬੀ ਪ੍ਰਪੇਅਰਡ ਸੋ ਮੇਰਾ ਇਹਨਾਂ ਨੂੰ ਕਹਿਣ ਦੀ ਗੁਜ਼ਾਰਿਸ਼ ਹੈ ਕਿ ਕਿਰਪਾ ਕਰਕੇ ਉਸ ਨੂੰ ਚਲਾਇਆ ਜਾਏ ਇਹ ਇਹ ਤੁਹਾਡੀ ਬਹੁਤ ਹੀ ਚੀਜ਼ ਬਣ ਕੇ ਰਹਿਣੀ ਹੈ ਸਵਾਲ ਪੁੱਛਣਾ ਹੈ ਜੀ ਸਵਾਲ ਇਹੀ ਹੈ ਜੀ ਕਦੋਂ ਤੱਕ ਚਲਾ ਦੋਗੇ 4 ਸਾਲ ਤੇ ਗੁਜ਼ਰ ਚੁੱਕੇ ਜਵਾਬ ਦਿੰਦਾ ਉਹਨੇ ਮਾਰ ਤੱਕ ਚਲਾਉਣ ਉਹ ਤੈਨੂੰ ਤੁਹਾਡੇ ਵੱਲ ਤੇ ਇਹਨਾਂ ਵੱਲ ਦੋਨਾਂ ਵੱਲ ਧਿਆਨ ਕਰਨਾ ਮੇਰੇ ਵੱਲ ਹੀ ਧਿਆਨ ਕਰੋ ਜੀ ਚਲ ਮੈਂ ਤੁਹਾਡੇ ਵੱਲ ਹੀ ਕਰਨਾ ਇਹਨਾਂ ਵੱਲ ਲੈਦਾ ਹੀ ਨਹੀਂ ਕਿਉਂਕਿ ਮੇਰੀ ਕਿਸੇ ਗੱਲ ਦਾ ਜਵਾਬ ਤੇ ਦੇ ਨਹੀਂ ਨਹੀਂ ਦੇਣਗੇ ਜਵਾਬ ਮੈਂ ਲੈ ਕੇ ਮੇਰਾ ਧਿਆਨ ਹੀ ਤੁਹਾਡੇ ਵੱਲ ਜਵਾਬ ਮੈਂ ਲੈ ਕੇ ਦੇਵਾਂਗਾ ਜਵਾਬ ਬਸ ਆ ਦੇਖੋ ਇਹਨਾਂ ਦਾ ਜਿਹੜਾ ਸਵਾਲ ਬੜਾ ਵਾਜਿਬ ਹੈ ਫਰੀਦਕੋਟ ਵੀ ਲੱਗਿਆ ਸੀ ਉੱਥੇ ਵੀ ਇਹੀ ਬਿਮਾਰੀ ਪਈ ਸੀ ਤੋ ਤੁਸੀਂ ਜਿੱਥੇ ਇਹਨਾਂ ਵਾਲਾ ਕਰਨ ਲੱਗੇ ਉਹ ਮੈਂ ਸਵਾਲ ਨਹੀਂ ਪੁੱਛ ਸਕਦਾ ਫਰੀਦਕੋਟ ਵਾਲਾ ਵੀ ਚਲਵਾ ਦਿਆ ਜਿਵੇਂ ਲਾ ਤਾਂ ਉਹ ਚੱਲ ਪਿਆ ਹਾਂ ਜਿਸ ਕਿਸੇ ਵੀ ਕੁਤਾਈ ਸੀ ਮੰਤਰੀ ਜੀ ਉਹਦੇ ਵਿੱਚ ਫਿਸ਼ ਕੀਤਾ ਜਾਵੇ ਬਾਕੀ ਮੰਤਰੀ ਜੀ ਕੁਝ ਕਹਿਣਾ ਜਾਓ ਜੀ ਸਰ ਇਸ ਤਰ੍ਹਾਂ ਹੈਗਾ ਜੀ ਤੁਸੀਂ ਬੜੀ ਮੈਂ ਕਹੂੰਗਾ ਕਿ ਮਿਲੀਅਨ ਡਾਲਰ ਕੁਐਸਚਨ ਹੈ ਜੀ ਇਹ ਜਿਹੜਾ ਚੱਟਾ ਹਾਥੀ ਧਾਰੀਵਾਲ ਚ ਹੈ ਨਾ ਜੀ ਇਹੋ ਜੇ 41 ਹੈ ਜੀ ਇਹ ਜਿਹੜੇ 41 ਪਲਾਨ ਇਹਨਾਂ ਨੇ ਲਾਏ ਹਨ ਚ ਉਹ ਇਹ ਨਹੀਂ ਚੱਲਦੇ ਪਿਆ ਗੁਰਦਾਸਪੁਰ ਵਿੱਚ ਵੀ ਨਹੀਂ ਚੱਲਦਾ ਪਿਆ 41 ਆ ਇਹਦਾ ਕਾਰਨ ਕੀ ਹੈ ਸਰ ਇਹ ਬਸ ਜਿਹੜਾ ਬਾਗਵਾ ਸਾਹਿਬ ਨੇ ਜਿਹੜੀ ਸਾਰੀ ਕਹਾਣੀ ਦੱਸੀਆ ਉਹ ਕਾਂਗਰਸ ਸਰਕਾਰ ਦੇ ਵੇਲੇ ਦੀ ਹੈ ਪਹਿਲਾਂ ਇੱਕ ਮੁੱਖ ਮੰਤਰੀ ਫਿਰ ਦੂਜਾ ਮੁੱਖ ਮੰਤਰੀ ਅਸੀਂ ਤਾਂ ਹੁਣ ਚਲਾ ਰਹੇ ਹਾਂ ਇੱਕ ਮਹੀਨੇ ਦੇ ਵਿੱਚ ਚਲਾ ਦਾਂਗੇ ਸਰ ਸਰ ਗੱਲ ਇਹ ਹੈ ਵੀ ਇਹੋ ਜਿਹੇ ਚਿੱਟੇ ਹਾਥੀ ਬਹੁਤ ਹੈ ਜੀ ਪਹਿਲਾਂ ਸੂਧਾ ਕੇਂਦਰ ਸੀ ਉਹਦੇ ਵਿੱਚ ਅਸੀਂ ਮੱਲਾ ਕਰਣੇ ਕੋ ਬਣਾਏ ਆ ਹੁਣ ਇਹ ਜਿਹੜੇ ਇਹਨਾਂ ਦੇ 41 ਚਿੱਟੇ ਹਾਥੀ ਹੈ ਸਰ ਮੈਂ ਠੀਕ ਕਰਾ ਦੂੰਗਾ ਇਹੇ ਪਰ ਤੇ ਮੈਂ ਇੱਕ ਡਾਕਟਰ ਹੋਣ ਦੇ ਨਾਤੇ ਸ਼ਾਇਦ ਉਹ ਸਹੀ ਗੱਲ ਨਹੀਂ ਹੋਊਗੀ ਕਿਉਂਕਿ ਜਿਹੜੀ ਇਹਦੇ ਵਿੱਚ ਆਕਸੀਜਨ ਦੀ ਪਿਓਰਿਟੀ ਹੈ ਨਾ ਸਾਰੋ 94% ਹੈ 95% ਹੈ ਜਿਹੜੀ ਅਸੀਂ ਲਿਕੁਇਡ ਮੈਡੀਕਲ ਆਕਸੀਜਨ ਹੈ ਨਾ ਜੀ ਉਹਦੇ ਚ 99% ਹੈ 100% ਹੈ ਸੋ ਅਸੀਂ ਜਿਹੜੇ ਇਹਨਾਂ ਨੂੰ ਪ੍ਰੇਫਰ ਕਰ ਰਹੇ ਆ ਇਹ ਹੁਣ ਚਿੱਟੇ ਹਾਤੀ ਆ ਆਈ ਡੋਨਟ نو ਇਹਨਾਂ ਦਾ ਕੀ ਕਰਨਾ ਉਹ ਤਾਂ ਮੈਂ ਚਲਾ ਦਿੱਤੇ ਜੀ ਪਰ ਮੈਨੂੰ ਲੱਗਦਾ ਕਿ ਪੇਸ਼ੈਂਟ ਦੇ ਇੰਟਰਸਟ ਵਿੱਚ ਇਹ ਆ ਕਿ ਉਹਨਾਂ ਨੂੰ ਜਿਹੜੀ ਪਿਓਰ ਆਕਸੀਜਨ ਦਿੱਤੀ ਜਾਵੇ ਉਹਨਾਂ ਨੂੰ ਜਿਹੜੀ ਲਿਕੁਇਡ ਆਕਸੀਜਨ ਆ ਅਸੀਂ ਆਕਸੀਜਨ ਮਿਲ ਰਹੀ ਆ ਸਰ ਧਾਰੀਵਾਲ ਦੇ ਵਿੱਚ ਵੀ ਆਕਸੀਜਨ ਮਿਲ ਰਹੀ ਆ ਉੱਥੇ ਤਕਰੀਬਨ 86 ਜਿਹੜੇ ਸਿਲੰਡਰ ਹੈਗੇ ਆ ਡਿਫਰੈਂਟ ਟਾਈਪ ਦੇ ਉਹ ਅਸੀਂ ਪ੍ਰੋਵਾਈਡ ਕਰ ਰਹੇ ਆ ਆਕਸੀਜਨ ਮਿਲ ਜਾਨੂੰ ਮਿਲਦੀ ਆ ਮਿਲਦੀ ਆ ਦਿੱਕਤ ਨਹੀਂ ਆਦੀ ਆ ਇਹ ਪਲਾਂਟਸ ਆਰ ਜਿਹੜੇ ਚਲਾਣੇ ਆ ਇਹ ਕੋਈ ਸਿਆਣੀ ਗੱਲ ਨਹੀਂ ਆ ਜੀ ਮੇਰੇ ਹਿਸਾਬ ਨਾਲ ਸਾਨੂੰ ਜਿਹੜੇ ਜਿਹੜੇ ਐਕਚੁਅਲ ਜਿਹੜੀ ਪਿਓਰ ਆਕਸੀਜਨ ਆ ਲਿਕੁਇਡ ਮੈਡੀਕਲ ਆਕਸੀਜਨ ਦੇ ਪਲਾਂਟ ਆ ਅਸੀਂ ਉਹ बड़े भाई है जी बहुत तर्बे कर रहे हैं कहता ये ए सर मैं एको गल कह सकता हूं जी जो तो हमें मालूम है जन्नत की हकीकत जो तो हमें मालूम है कांग्रेस राज की हकीकत बट दिल बहलाने के लिए ख्याल अच्छा भाईवा भाई भाई जी मेरी बेनती भी सुन लो जी यही गल किसी शायर ने किसी टाइम पे कही थी कि बर्बादए गुलिस्ता करने को, एक ही उल्लू काफी हर शाख पे उल्लू बैठा है अंजाम क्या होगा मैं ही गाल क्या जे सर देखो पंजाब पंजाब हेल्थ हेल्थ सिस्टम है है मेरी मेरी, मेरी सुन लो पंजाब हेल्थ पैसे पैसे ने ने खुद कि ਉਹ ਉਥੇ ਮੰਗੇ ਕਿ ਸਾਨੂੰ ਆਕਸੀਜਨ ਦਾ ਪਲਾਂਟ ਚਾਹੀਦਾ ਹੈ